ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਔਰ ਗੁਰੂ ਰਾਮਦਾਸ ਮਹਾਰਾਜ ਜੀ ਕੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਰਜਤ ਭਾਜੀ ਹੁਣਾਂ ਦਾ ਅੱਜ ਬਰਥਡੇ ਸੀਗਾ। ਮੈਂ ਕਲਕੱਤਾ ਸੀ ਕੱਲ੍ਹ ਤੇ ਭਾਜੀ ਕਹਿੰਦੇ ਕਿ ਹਮਨੇ ਜਾਣਾ ਜ਼ਰੂਰ ਹੈ, ਦਰਬਾਰ ਸਾਹਿਬ ਹੀ ਜਾਣਾ। ਇਹਨਾਂ ਨੇ ਜ਼ਿੱਦ ਕਰ ਲਈ ਸੀ ਕਿ ਮੈਂ ਦਰਬਾਰ ਸਾਹਿਬ ਹੀ ਜਾਣਾ ਤੇ ਮੈਂ ਚਾਹੁੰਦਾ ਕਿ ਮੈਂ ਆਪਣੇ ਜਨਮ ਦਿਨ ਤੇ ਦਰਬਾਰ ਸਾਹਿਬ ਤੋਂ ਆਸ਼ੀਰਵਾਦ ਲਵਾਂ।
ਹਾਂਜੀ Jasbir ਜੀ, ਅੱਜ ਪਹੁੰਚੇ ਤੁਸੀਂ, ਕਿੱਦਾਂ ਦਾ ਮਹਿਸੂਸ ਹੋ ਰਿਹਾ, ਸਕੂਨ ਮਿਲਿਆ?
ਦੇਖੋ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਔਰ ਗੁਰੂ ਰਾਮਦਾਸ ਮਹਾਰਾਜ ਜੀ ਕੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਰਜਤ ਭਾਜੀ ਹੁਣਾਂ ਦਾ ਅੱਜ ਬਰਥਡੇ ਸੀਗਾ ਤੇ ਉਹਨਾਂ ਨੂੰ ਬਹੁਤ ਦੁਨੀਆ ਕਹਿ ਰਹੀ ਸੀ ਵੀ ਕਿ ਇੱਧਰ ਚੱਲੋ, ਇੱਥੇ ਆ ਜਾਓ, ਇੱਥੇ ਮਨਾਉਂਦੇ ਹਾਂ ਜੀ, ਇੱਥੇ ਮਨਾਉਂਦੇ ਹਾਂ। ਮੈਂ ਕਲਕੱਤਾ ਸੀ ਕੱਲ੍ਹ ਤੇ ਭਾਜੀ ਕਹਿੰਦੇ ਕਿ ਹਮਨੇ ਜਾਣਾ ਜ਼ਰੂਰ ਹੈ, ਦਰਬਾਰ ਸਾਹਿਬ ਹੀ ਜਾਣਾ। ਇਹਨਾਂ ਨੇ ਜ਼ਿੱਦ ਕਰ ਲਈ ਸੀ ਕਿ ਮੈਂ ਦਰਬਾਰ ਸਾਹਿਬ ਹੀ ਜਾਣਾ ਤੇ ਮੈਂ ਚਾਹੁੰਦਾ ਕਿ ਮੈਂ ਆਪਣੇ ਜਨਮ ਦਿਨ ਤੇ ਦਰਬਾਰ ਸਾਹਿਬ ਤੋਂ ਆਸ਼ੀਰਵਾਦ ਲਵਾਂ। ਮੈਨੂੰ ਅੱਛਾ ਬਹੁਤ ਲੱਗਿਆ ਤੇ ਤੁਸੀਂ ਦੇਖਿਆ ਹੀ ਹੈ ਕਿੰਨਾ ਸਵਾਦ ਆਇਆ, ਕਿੰਨਾ ਆਨੰਦ ਆਇਆ। ਤੇ ਸੱਚੇ ਪਾਤਸ਼ਾਹ ਸਾਰਿਆਂ ਦੀ ਕਿਰਪਾ ਕਰਨ, ਮੁਹੱਬਤ ਬਣਾਈ ਰੱਖਣ, ਸਾਰਿਆਂ ਦੇ ਵਿੱਚ ਇਤਫਾਕ ਬਖਸ਼ਣ ਔਰ ਸਾਰਿਆਂ ਨੂੰ ਜੋੜ ਕੇ ਸਾਰਿਆਂ ਨੂੰ ਸਾਰੀ ਦੁਨੀਆ ਵਿੱਚ ਸ਼ਾਂਤੀ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤੇਤੇ ਲੇਹੁ ਉਬਾਰ। Thank you, ਸਤਿ ਸ਼੍ਰੀ ਅਕਾਲ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਔਰ ਗੁਰੂ ਰਾਮਦਾਸ ਮਹਾਰਾਜ ਜੀ ਕੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਰਜਤ ਭਾਜੀ ਹੁਣਾਂ ਦਾ ਅੱਜ ਬਰਥਡੇ ਸੀਗਾ। ਮੈਂ ਕਲਕੱਤਾ ਸੀ ਕੱਲ੍ਹ ਤੇ ਭਾਜੀ ਕਹਿੰਦੇ ਕਿ ਹਮਨੇ ਜਾਣਾ ਜ਼ਰੂਰ ਹੈ, ਦਰਬਾਰ ਸਾਹਿਬ ਹੀ ਜਾਣਾ। ਇਹਨਾਂ ਨੇ ਜ਼ਿੱਦ ਕਰ ਲਈ ਸੀ ਕਿ ਮੈਂ ਦਰਬਾਰ ਸਾਹਿਬ ਹੀ ਜਾਣਾ ਤੇ ਮੈਂ ਚਾਹੁੰਦਾ ਕਿ ਮੈਂ ਆਪਣੇ ਜਨਮ ਦਿਨ ਤੇ ਦਰਬਾਰ ਸਾਹਿਬ ਤੋਂ ਆਸ਼ੀਰਵਾਦ ਲਵਾਂ।
ਹਾਂਜੀ Jasbir ਜੀ, ਅੱਜ ਪਹੁੰਚੇ ਤੁਸੀਂ, ਕਿੱਦਾਂ ਦਾ ਮਹਿਸੂਸ ਹੋ ਰਿਹਾ, ਸਕੂਨ ਮਿਲਿਆ?
ਦੇਖੋ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਔਰ ਗੁਰੂ ਰਾਮਦਾਸ ਮਹਾਰਾਜ ਜੀ ਕੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਰਜਤ ਭਾਜੀ ਹੁਣਾਂ ਦਾ ਅੱਜ ਬਰਥਡੇ ਸੀਗਾ ਤੇ ਉਹਨਾਂ ਨੂੰ ਬਹੁਤ ਦੁਨੀਆ ਕਹਿ ਰਹੀ ਸੀ ਵੀ ਕਿ ਇੱਧਰ ਚੱਲੋ, ਇੱਥੇ ਆ ਜਾਓ, ਇੱਥੇ ਮਨਾਉਂਦੇ ਹਾਂ ਜੀ, ਇੱਥੇ ਮਨਾਉਂਦੇ ਹਾਂ। ਮੈਂ ਕਲਕੱਤਾ ਸੀ ਕੱਲ੍ਹ ਤੇ ਭਾਜੀ ਕਹਿੰਦੇ ਕਿ ਹਮਨੇ ਜਾਣਾ ਜ਼ਰੂਰ ਹੈ, ਦਰਬਾਰ ਸਾਹਿਬ ਹੀ ਜਾਣਾ। ਇਹਨਾਂ ਨੇ ਜ਼ਿੱਦ ਕਰ ਲਈ ਸੀ ਕਿ ਮੈਂ ਦਰਬਾਰ ਸਾਹਿਬ ਹੀ ਜਾਣਾ ਤੇ ਮੈਂ ਚਾਹੁੰਦਾ ਕਿ ਮੈਂ ਆਪਣੇ ਜਨਮ ਦਿਨ ਤੇ ਦਰਬਾਰ ਸਾਹਿਬ ਤੋਂ ਆਸ਼ੀਰਵਾਦ ਲਵਾਂ। ਮੈਨੂੰ ਅੱਛਾ ਬਹੁਤ ਲੱਗਿਆ ਤੇ ਤੁਸੀਂ ਦੇਖਿਆ ਹੀ ਹੈ ਕਿੰਨਾ ਸਵਾਦ ਆਇਆ, ਕਿੰਨਾ ਆਨੰਦ ਆਇਆ। ਤੇ ਸੱਚੇ ਪਾਤਸ਼ਾਹ ਸਾਰਿਆਂ ਦੀ ਕਿਰਪਾ ਕਰਨ, ਮੁਹੱਬਤ ਬਣਾਈ ਰੱਖਣ, ਸਾਰਿਆਂ ਦੇ ਵਿੱਚ ਇਤਫਾਕ ਬਖਸ਼ਣ ਔਰ ਸਾਰਿਆਂ ਨੂੰ ਜੋੜ ਕੇ ਸਾਰਿਆਂ ਨੂੰ ਸਾਰੀ ਦੁਨੀਆ ਵਿੱਚ ਸ਼ਾਂਤੀ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤੇਤੇ ਲੇਹੁ ਉਬਾਰ। Thank you, ਸਤਿ ਸ਼੍ਰੀ ਅਕਾਲ।